ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਸੈੱਟ ਆ ਜੀ? ਲਓ ਜੀ, ਕਰਤੀ ਜੀ ਅੱਜ ਦੇ ਵਲੌਗ ਦੀ ਸਟਾਰਟਿੰਗ ਤੇ ਛੱਡਦੇ ਆ ਪਹਿਲਾਂ ਤਾਂ ਕਬੂਤਰ ਸਾਰਿਆਂ ਨੂੰ। ਤੇ ਦੋ ਕਬੂਤਰ ਆਪਾਂ ਬਈ ਕੱਢ ਲਏ ਆ, ਇਹਨਾਂ ਨੂੰ ਅੱਜ ਪਾਣੀ ਲਾਇਆ ਆਪਾਂ ਪਹਿਲਾਂ। ਇੱਕ ਕਬੂਤਰੀ ਆ ਤੇ ਇੱਕ ਕਬੂਤਰ। ਪਹਿਲਾਂ ਛੱਡ ਦਈਏ ਬਈ ਇਹਨਾਂ ਨੂੰ। ਆ ਜਾ ਬਈ, ਛੱਡ ਦਈਏ ਵੀ ਪਹਿਲਾਂ ਕਬੂਤਰੀ ਨੂੰ, ਚਿੱਟੀਆਂ ਅੱਖਾਂ ਦੀ ਹੈ, ਕਾਲੀ ਬਗਲ ਤੇ ਕਾਲਾ ਡੰਡਾ। ਆਹ ਕਬੂਤਰ ਨੂੰ ਵੀ ਅੱਜ ਪਾਣੀ ਲਾਇਆ ਤੇ ਇਹਦੇ ਰੰਗ ਲਾਤਾ ਆਪਾਂ ਹੋਰ, ਟੌਰੀ ਕਸ ਤੇ ਟੂਸਾ। ਲਓ ਜੀ, ਛੱਡ ਤੇ ਆ ਦੋਨੇ ਕਬੂਤਰ। ਤੇ ਹੁਣ ਆਪਾਂ ਕੱਢਾਂਗੇ ਕਬੂਤਰ ਖੁੱਡੇ ਦੇ ਵਿੱਚੋਂ, ਸੁੱਕੇ ਆ ਕਬੂਤਰ ਉਹ। ਲਓ ਜੀ, ਹੁਣ ਕੱਢਾਂਗੇ ਆਪਾਂ ਆਹ ਕਬੂਤਰ। ਆਹ ਕਬੂਤਰ ਦੇ ਤਾਂ ਦੋਨੇ ਟੂਸੇ ਆ, ਲਾਲ ਤੇ ਕਾਲਾ। ਉਹਦੀ ਪੂਛ ਆ ਹਰੀ ਤੇ ਡੰਡਾ ਸੱਜੇ ਪਾਸੇ ਦਾ ਤੇ ਉਰਲੇ ਪਾਸੇ ਦੀ ਕਾਂਤ ਲਾਲ। ਇੱਕ ਕਬੂਤਰ ਹੈਗਾ ਆਹ, ਇਹਦੇ ਇੱਕ ਪਾਸੇ ਹੀ ਰੰਗ ਆ, ਲਾਲ ਕਸ ਤੇ ਕਾਲਾ ਟੂਸਾ। ਲਓ ਜੀ, ਇਹਨਾਂ ਨੂੰ ਛੱਡ ਦਈਏ। ਆਹ ਲਾਲ ਚੀਨਾ ਕਬੂਤਰ। ਤੇ ਤਿੰਨ ਕਬੂਤਰ ਆਪਾਂ ਹਜੇ ਹੋਰ ਕੱਢਣੇ ਆ ਵੀ, ਤਿੰਨ ਜਾਂ ਚਾਰ ਹੋਣਗੇ ਸ਼ਾਇਦ, ਉਹ ਵੀ ਕੱਢ ਲਗੇ। ਲਓ ਜੀ, ਆਹ ਕੱਢਦੇ ਆ ਦੋ ਕਬੂਤਰ ਹੋਰ, ਇੱਕ ਦੀ ਕਾਲੀ ਟੋਰੀ ਤੇ ਕਾਲਾ ਟੂਸਾ, ਇੱਕ ਬੱਚਾ ਹੈ ਨੀਲਾ। ਆ ਜਾ ਆ ਜਾ, ਗਰਮ ਬੜਾ ਯਾਰ। ਛੱਡਤੇ ਜੀ ਆਪਾਂ ਕਬੂਤਰ ਸਾਰੇ। ਤੇ ਕਬੂਤਰ ਤਾਂ ਬਾਈ ਆਪਣੇ ਚਾਰ ਹੋਰ ਬੈਠੇ ਆ ਕੱਢਣ ਵਾਲੇ, ਤੇ ਉਹ ਅੱਜ ਨਹੀਂ ਕੱਢਦੇ, ਮੌਸਮ ਥੋੜ੍ਹਾ ਜਿਹਾ ਖਰਾਬ ਆ, ਤੇ ਉਹਨਾਂ ਨੂੰ ਕੱਲ੍ਹ ਨੂੰ ਕੱਢ ਦਾਂਗੇ। ਤੇ ਆਪਾਂ ਕੱਢਤੇ ਅੱਜ ਛੇ ਤੋਂ ਅੱਠ ਕਬੂਤਰ ਕੱਢਤੇ ਆ। ਤੇ ਬੱਦਲਵਾਈ ਅੱਜ, ਮੌਸਮ ਠੰਡਾ ਹੀ ਆ ਬਈ। ਤੇ ਸੂਰਜ ਵੇਖ ਲਓ ਮੱਧਮ ਜਿਹਾ। ਤੇ ਇੱਧਰ ਝੋਨਾ ਲਾਈ ਜਾਂਦੇ ਆਪਣੇ।
ਹੁਣ ਚੱਲਾਂਗੇ ਬਾਈ ਖੇਤ, ਖੇਤ ਚੱਲ ਕੇ ਕਰਦੇ ਆ ਕੰਮ ਕਾ ਧੰਦਾ ਕੋਈ। ਖੇਤ ਵੱਟਾਂ ਵੁੱਟਾਂ ਬੋਚਣੀਆਂ, ਇੱਕ ਤਾਂ ਕੱਦੂ ਕੀਤਾ ਪਿਆ ਆਪਣਾ, ਝੋਨਾ ਲਾਈ ਜਾਂਦੇ ਆ ਖੇਤ। ਤੇ ਚੱਲ ਕੇ ਦਿਖਾਉਣੇ ਖੇਤ ਤੁਹਾਨੂੰ। ਲਓ ਵੀ ਇੱਧਰ ਆਪਾਂ ਬੱਚੇ ਪਾਤੇ ਆਪਾਂ ਜਾਲ ਦੇ ਵਿੱਚ, ਬੱਚੇ ਦਿਖਾ ਦਈਏ ਤੁਹਾਨੂੰ। ਇਹ ਬੱਚੇ ਬਈ ਕਬੂਤਰੀਆਂ ਨੇ, ਵਿੱਚ ਕਬੂਤਰ ਸੀਗਾ ਉਸ, ਪਤਾ ਨਹੀਂ ਇਹਨਾਂ ਦੇ ਮਾਂ ਪਿਓ ਦਾ, ਉਹੀ ਕੱਢੇ ਵਿਆਹ ਵੀ ਤੇ ਉਹ ਵੀ ਦੋਨੇ। ਉਹ ਸ਼ਾਹ ਅੱਖਾਂ ਤੇ ਆ ਚਿੱਟੀਆਂ ਦਾ, ਇਹਦੇ ਪਿਓ ਦਾ ਤਾਂ ਪਤਾ ਪਰ ਮਾਂ ਦਾ ਨਹੀਂ ਪਤਾ ਇਹਦੇ। ਤੇ ਆਹ ਬੱਚਾ ਲਾਲ ਚੀਨਾ ਇਹ ਆਪਾਂ ਲੈ ਕੇ ਆਂਦਾ ਤੇ ਉੱਡਣ ਵਾਲਾ ਹੀ ਆ ਬਾਈ। ਹੁਣ ਇਹ ਛਤਰੀ ਦੇ ਹੀ ਬੰਨ੍ਹ ਲੈਂਦੇ ਆ ਤੇ ਹੁਣ ਕੇਰਾਂ ਇਹਨਾਂ ਨੂੰ ਜਾਲ 'ਚ ਪਾ ਦਿੰਦੇ ਆ ਤੇ ਫੇਰ ਜਾਣਾ ਆਪਾਂ ਖੇਤ ਨੂੰ ਤੇ ਬੈਠੇ ਰਹਿਣਗੇ। ਮੌਸਮ ਠੰਡਾ ਹੀ ਆ। ਤੇ ਇੱਧਰ ਬਈ ਛਤਰੀ ਆਪਾਂ ਦਈਏ ਖੜੀ ਕਰ, ਤੇ ਆਹ ਪਈ ਆਪਣੀ ਬੰਜੀ ਤੇ ਇਹਦੇ ਵਿੱਚ ਪਾ ਦਿੰਦੇ ਆ, ਕੱਸ ਦਿੰਦੇ ਆ ਇਹਨੂੰ। ਉਹ ਪੈ ਜਾ। ਲਓ ਜੀ ਲਾਤੀ ਆ। ਤੇ ਆਪਣੇ ਬਈ ਖੁੱਡਿਆਂ 'ਚ ਸੌਖਾ ਕਬੂਤਰ ਤਾੜਨਾ, ਇਹਦੇ ਵਿੱਚ ਛੱਟ ਲਈਦੀ ਆ, ਸਿੱਧਾ ਕਬੂਤਰ ਅੰਦਰ। ਲਓ ਵੀ ਲਾਤੀ ਆ। ਤੇ ਕਬੂਤਰ ਵੀ ਆਪਣੇ ਆ ਜਾਂਦੇ ਆ, ਤਿੰਨ ਕਬੂਤਰ ਨੀਵੇਂ ਆ ਤੇ ਚਾਰ ਪੰਜ ਉੱਚੇ ਆ। ਲਓ ਜੀ ਦੋ ਕਬੂਤਰ ਬੈਠ ਗਏ ਜੀ ਆਪਣੇ, ਇੱਕ ਤਾਂ ਬੈਠ ਗਿਆ ਦੋਨੇ ਟੂਸਿਆਂ ਵਾਲਾ, ਇੱਕ ਬੈਠ ਗਿਆ ਟੌਰੀ ਟੂਸੇ ਵਾਲਾ, ਤੇ ਬੱਚਾ ਬੈਠ ਗਿਆ ਬਈ ਆਪਣਾ ਉਹ ਕੋਠੀ ਤੇ। ਤੇ ਕਬੂਤਰ ਰਹਿ ਗਏ ਆਪਣੇ ਚਾਰ। ਤੇ ਆਹ ਫਿਰਦੇ ਆ ਕਬੂਤਰ ਆਪਣੇ, ਆ ਜਾਂਦੇ ਆ। ਇੱਕ ਕਬੂਤਰ ਆ ਆਉਂਦਾ ਕਸ ਟੂਸੇ ਵਾਲਾ। ਤੇ ਹੁਣ ਆ ਬੱਚਿਆਂ ਨੂੰ ਵੀ ਕਰ ਦਈਏ ਬਈ ਅੰਦਰ, ਤੇ ਨਾਲੇ ਉਹ ਕਬੂਤਰਾਂ ਨੂੰ ਲਾ ਲੈਂਦੇ ਆ ਥੱਲੇ। ਬੱਚੇ ਆਪਾਂ ਕਰਤੇ ਜੀ ਅੰਦਰ ਦੋਨੇ ਤਿੰਨੇ, ਤੇ ਕਬੂਤਰ ਆਪਣੇ ਦੋਨੇ ਉੱਡ ਗਏ ਛਤਰੀ ਤੋਂ, ਤਾੜਨ ਲੱਗੇ ਸੀ, ਆ ਆਉਂਦੇ ਆ। ਇਹ ਦੋਨੇ ਉੱਡ ਗਏ ਕਬੂਤਰ। ਆ ਗਏ ਬਈ ਇਹ ਵੀ ਕਬੂਤਰ ਦੋਨੇ ਫੜ ਲਏ ਆਪਾਂ ਥੱਲੇ, ਤੇ ਲੈ ਚੱਲਦੇ ਇਹਨਾਂ ਨੂੰ ਵੀ ਥੱਲੇ ਹੁਣ। ਲਓ ਜੀ ਹੁਣ ਚੱਲਦੇ ਆ ਜੀ ਖੇਤ ਨੂੰ ਲੈ ਕੇ ਝੋਨੇ ਵਾਲਿਆਂ ਦੀ ਚਾਹ। ਤੱਤੀ ਤੱਤੀ ਪਈ ਜਾਂਦੀ ਆ ਉੱਤੇ। ਲਓ ਜੀ ਆ ਗਏ ਖੇਤ ਲੈ ਕੇ ਚਾਹ, ਤੇ ਉਧਰ ਬਾਈ ਹੁਣੀ ਪੱਟੀ ਜਾਂਦੇ ਪਨੀਰੀ।
ਆਉਂਦੇ ਆ ਬਾਈ ਹੁਣ ਚਾਹ ਪੀਣ। ਇੱਧਰ ਕੀਤਾ ਪਿਆ ਕੱਦੂ ਆਪਣਾ। ਲਓ ਜੀ, ਇੱਕ ਕਬੂਤਰ ਆਪਣਾ ਹੋਰ ਬੈਠ ਗਿਆ, ਲਾਲ ਬਗਲ ਤੇ ਕਾਲੇ ਟੂਸੇ ਵਾਲਾ, ਤੇ ਤਿੰਨ ਕਬੂਤਰ ਉੱਡੀ ਜਾਂਦੇ ਆ ਤੇ ਇਹਨੂੰ ਲੱਗ ਗਿਆ ਥੱਲੇ। ਲਓ ਜੀ, ਆਹ ਕਬੂਤਰ ਬੈਠ ਗਿਆ ਆਪਣਾ ਕੱਸ ਟੂਸੇ ਵਾਲਾ, ਤੇ ਇਹਨੂੰ ਧਰਨ ਲੱਗੇ ਆ ਪਾਣੀ ਆਪਾਂ। ਪਾਣੀ ਪਿਆਤਾ ਜੀ, ਕੇਰਾਂ ਥੋੜਾ ਪਿਆਵਾਂਗੇ, ਫੇਰ ਫੇਰ ਦੁਬਾਰੇ ਪਿਆ ਦਾਂਗੇ। ਤੇ ਹੁਣ ਚੱਲਦੇ ਆ ਬਈ ਬਦਾਮ ਕਬੂਤਰਾਂ ਵਾਸਤੇ ਆਪਾਂ, ਤੇ ਬਾਕੀ ਨੂੰ ਪਾਤੇ ਆ ਤੇ ਚਾਰਾ ਕਬੂਤਰਾਂ ਦੇ ਰਹਿੰਦੇ ਆ। ਲਓ ਜੀ, ਬੈਠ ਗਏ ਆਪਣੇ ਕਬੂਤਰ ਦੋਨੇ, ਦੂਜੇ ਵੀ ਬੈਠ ਗਏ ਆ, ਤੇ ਲਾਉਨੇ ਇਹਨਾਂ ਨੂੰ ਵੀ ਥੱਲੇ। ਇੱਧਰ ਧਰ ਦਈਏ ਜੀ ਕਬੂਤਰ ਨੂੰ ਆਪਣੇ ਨੂੰ ਬਦਾਮ ਨੂੰ, ਤੇ ਇਹਨਾਂ ਨੂੰ ਬਾਈ ਪਾਣੀ ਪਾਣੀ ਪਿਆਤਾ ਕਬੂਤਰਾਂ ਨੂੰ ਆਪਾਂ ਨੂੰ ਤਿੰਨਾਂ ਨੂੰ। ਕਬੂਤਰ ਕਾਤਰ ਬਾਈ ਆਪਾਂ ਤਾੜ ਆਂਦੇ ਆ ਤੇ ਫੇਰ ਆਪਾਂ ਚੱਲੇ ਆ ਖੇਤ ਨੂੰ। ਤੇ ਹੁਣ ਚੱਲੇ ਆਪਾਂ ਦੋ ਵਜੇ ਵਾਲੀ ਚਾਹ ਲੈ ਕੇ। ਕਬੂਤਰਾਂ ਨੂੰ ਬਾਈ ਬਦਾਮ ਬਦੂਮ ਪਾ ਕੇ ਛੱਡਤਾ ਆਪਾਂ ਖੁੱਡੇ ਦੇ ਵਿੱਚ, ਤੇ ਇੱਧਰ ਆ ਛਤਰੀ ਆਪਾਂ ਲਾ ਦਿੰਨੇ ਆ ਥੱਲੇ। ਤੇ ਬੱਚਾ ਫਿਰਦਾ ਬਈ ਨੀਲਾ ਜਿਹਾ ਆ ਬੈਠਾ, ਇਹ ਰਾਤ ਨੂੰ ਹੀ ਫੜਿਆ ਜਾਊਗਾ, ਇਹ ਫੜਿਆ ਹੀ ਨਹੀਂ ਜਾਂਦਾ। ਉਹ ਬੈਠ ਗਿਆ ਆ ਕੇ, ਵੇਖਦੇ ਫੜਨ ਦੀ ਕੋਸ਼ਿਸ਼ ਕਰਦੇ ਜੇ ਫੜਿਆ ਗਿਆ ਤਾਂ, ਅਰੇ ਉੱਡੂਗਾ। ਲਓ, ਪਹਿਲਾਂ ਹੀ ਉੱਡ ਜਾਂਦਾ ਦੇਖ ਕੇ। ਤੇ ਬਾਕੀ ਬਈ ਆਪਾਂ ਬਦਾਮ ਬਦੂਮ ਪਾ ਕੇ ਤਾੜ ਤੇ ਸਾਰੇ ਕਬੂਤਰ, ਤੇ ਹੁਣ ਚੱਲਦੇ ਹਾਂ ਖੇਤ ਨੂੰ ਆਪਾਂ, ਖੇਤ ਕਰਨਾ ਜਾ ਕੇ ਕੱਦੂ। ਤੇ ਮੋਟਰ ਚੱਲੀ ਜਾਂਦੀ ਹੈ, ਤੇ ਚੱਲਦੇ ਹਾਂ ਖੇਤ। ਆ ਗਏ ਆ ਬਾਬਿਓ ਖੇਤ, ਤੇ ਇੱਧਰ ਆ ਕੱਢੀ ਜਾਂਦੇ ਆ ਕੁੰਡੀਆਂ ਕੁੰਡੀਆਂ ਜਿਹੀਆਂ ਬਹੁਤ ਆ, ਸਾਰੀ ਵੱਟ ਭਰੀ ਪਈ ਆ। ਤੇ ਇਸ ਤੋਂ ਬਾਅਦ ਉਹ ਖੜਾ ਟਰੈਕਟਰ ਆਪਣਾ, ਤੇ ਵਾਹਣ ਆਪਣਾ ਭਰਨ ਵਾਲਾ ਹੀ ਆ, ਫਿਰ ਕਰਾਂਗੇ ਕੱਦੂ। ਤੇ ਆ ਕੱਢ ਕੱਢ ਕੇ ਆ ਵੱਟ ਤੇ ਰੱਖੀ ਜਾਂਦੇ ਆ। ਲਓ ਜੀ, ਵਾਹਣ ਗਿਆ ਭਰ ਆਪਾਂ, ਤੇ ਹੁਣ ਕਰਨ ਲੱਗਦੇ ਆ ਕੱਦੂ। ਤੇ ਇੱਕ ਮੋਟਰ ਦਾ ਪਾਣੀ ਇੱਧਰੋਂ ਆਉਂਦਾ, ਉਹ ਉੱਥੋਂ ਪੈਂਦਾ, ਤੇ ਇੱਕ ਦਾ ਆਹ ਆਈ ਜਾਂਦਾ, ਆਹ ਮੋਟਰ ਚੱਲੀ ਜਾਂਦੀ ਆ ਉਹਦੇ ਸਾਹਮਣੇ ਆਹ ਵੀ ਆਉਂਦਾ। ਤੇ ਲੱਗਦੇ ਆ ਹੁਣ ਕੱਦੂ ਕਰਨ, ਤੇ ਵਾਹਣ ਤਕਰੀਬਨ ਭਰ ਹੀ ਗਿਆ, ਥੋੜਾ ਘਣਾ ਰਹਿੰਦਾ ਉਧਰੋਂ। ਤੇ ਲੱਗਦੇ ਆ ਜੀ ਕਰਨ ਕੱਦੂ। ਲਓ ਵੀ ਬਾਬੇ, ਲੱਗ ਗਏ ਜੀ ਕੱਦੂ ਕਰਨ।
ਲਓ ਜੀ, ਆ ਗਏ ਆ ਘਰੇ ਆਪਾਂ। ਤੇ ਆ ਬੱਚਾ ਵੀ ਆ ਬੈਠਾ, ਇਹਨੂੰ ਲਓ, ਰਾਤ ਨੂੰ ਵੀ ਨਹੀਂ ਟਿਕ ਰਿਹਾ, ਉੱਡ ਗਿਆ। ਲੈ ਕਿੱਥੇ ਡਿੱਗੂ ਹੁਣ ਇਹ, ਕਿੱਧਰ ਗਿਆ? ਬੈਠ ਗਿਆ ਵੀ ਪਤਾ ਨਹੀਂ ਕਿੱਥੇ ਜਾ ਕੇ। ਚਲੋ ਬਾਈ ਫੇਰ ਵੇਖ ਲਾਂਗੇ ਇਹਨੂੰ ਤਾਂ। ਤੇ ਕੇਰਾਂ ਕੁੱਜੇ ਕਾਜੇ ਕੱਢ ਦਈਏ ਖੁੱਡਿਆਂ ਦੇ ਵਿੱਚੋਂ। ਲਓ ਜੀ, ਕਰਤੇ ਆਪਾਂ ਖੁੱਡੇ ਖਾਡੇ ਬੰਦ, ਲਾਤੇ ਜਿੰਦੇ। ਤੇ ਬੱਚਾ ਗਿਆ ਬਈ ਆਪਣਾ ਉੱਡ, ਤੇ ਵੀ ਇਹਨੂੰ ਫੇਰ ਵੇਖ ਲਾਂਗੇ, ਜੇ ਆ ਗਿਆ ਤਾਂ ਤਾੜ ਦਾਂਗੇ। ਤੇ ਕਰ ਦਈਏ ਜੀ ਬਲੌਗ ਦੀ ਸਮਾਪਤੀ। ਕਿਵੇਂ ਲੱਗਿਆ ਜੀ ਅੱਜ ਦਾ ਬਲੌਗ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ ਦਾ।